ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਨੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਣਗੇ। ਤੇ ਅੱਜ ਦੀ ਵਿਜ਼ਿਟ ਪਿੰਡ ਬਾਸਰਕੇ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਤੇ ਸਾਰੀ ਡਿਟੇਲ ਲੈ ਕੇ ਦਿੰਨੇ ਆ ਤੇ ਕਰਦੇ ਆ ਆਪਣੇ ਵੀਰ ਨਾਲ ਗੱਲਬਾਤ। ਤਾਜੀ ਸੂਈ ਮੱਝ ਲੈ ਕੇ ਆਏ ਨੇ।
ਹਾਂਜੀ।
ਤੇ ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਵਧੀਆ ਚਾਹੀਦੇ ਆ।
ਹੋਰ ਠੀਕ?
ਤੇ ਨਾਮ ਜੀ?
ਨਾਮ ਗੁਰਪ੍ਰੀਤ ਸਿੱਧੂ।
ਗੁਰਪ੍ਰੀਤ ਸਿੰਘ।
ਹਾਂਜੀ।
ਤੇ ਪਿੰਡ?
ਪਿੰਡ ਬਾਸਰਕੇ।
ਬਾਸਰਕੇ, ਜ਼ਿਲ੍ਹਾ ਸ਼੍ਰੀ ਤੇ ਤਹਿਸੀਲ ਪੱਟੀ।
ਤਰਨਤਾਰਨ ਸਾਹਿਬ। ਤਹਿਸੀਲ ਪੱਟੀ, ਹਾਂਜੀ।
ਹਾਂ, ਮੋਬਾਈਲ ਨੰਬਰ?
ਅਠਾਨਵੇਂ ਇੱਕ ਪੰਤਾਲੀ ਉਨਾਨਵੇਂ ਪੰਜ ਚੁਤਾਲੀ।
ਹਾਂਜੀ। ਠੀਕ ਹੈ ਜੀ। ਤੇ ਕਿੱਦਣ ਦੀ ਸੂਈ ਆ?
ਅੱਜ ਤੀਜਾ ਦਿਨ ਹੋਇਆ ਸੂਈ ਨੂੰ।
ਤੀਜਾ ਦਿਨ।
ਹਾਂਜੀ।
ਤੇ ਬੌਲਾ ਕਿੰਨਾ ਹੈ?
ਅੱਠ ਕੁ ਲੀਟਰ ਬੋਲਾ ਹੈਗਾ।
ਅੱਠ ਕਿੱਲੋ ਬੌਲਾ ਹੈਗਾ ਹੈ।
ਹਾਂਜੀ।
ਕਿੰਨਾ ਕੁ ਵੈਸੇ ਦੁੱਧ ਕਰ ਜਾਂਦੀ ਰਹੀ ਆ?
ਦੁੱਧ ਕੱਢੂਗੀ ਬਾਰਾਂ ਤੇਰਾਂ ਕਿੱਲੋ।
ਬਸ ਠੀਕ ਹੈ ਜੀ। ਸੂਆ ਕਿੰਨਵਾਂ ਆ ਗਿਆ?
ਤੀਜਾ।
ਠੀਕ, ਖੋਲ ਕੇ ਖੋਲ ਕੇ ਤੋਰਾ ਤਾਰਾ ਕਰਾਈਏ ਚੈੱਕ। ਲਓ ਭਾਈ ਸੱਜਣੋ, ਵੱਡੀ ਆ ਬਾਡੀ ਬਣਤਰ ਵਾਲੀ ਮੱਝ, ਸੂਆ ਤੀਜਾ ਦੱਸ ਰਿਹਾ ਤੇ ਦੁੱਧ ਬਾਰਾਂ ਤੇਰਾਂ ਕਿੱਲੋ ਜਿਹੜਾ ਚਵਾਊਗੀ। ਹੁਣ ਅੱਠ ਕੁ ਕਿੱਲੋ ਬੜੇ ਆਰਾਮਦਾਰੀ ਨਾਲ ਬੌਲਾ ਦੱਸ ਰਹੇ ਆ। ਮੈਂ ਚੰਗੀ ਵੱਡੀ ਆ, ਠੀਕ ਹੈ ਜੀ। ਤੇ ਬਿਲਕੁਲ ਤਾਜੀ ਸੂਈ ਸਵਾਈ ਜੇ ਸੱਜਣੋ, ਵੱਡੇ ਢਾਂਚੇ ਦੀ ਫੁੱਲ, ਇਹ ਨਹੀਂ ਕੋਈ ਛੋਟੀ ਨਹੀਂ। ਲਓ ਜੀ, ਕਿਆ ਬਾਤਾਂ। ਲਾਇਓ ਜੀ, ਮੋੜ ਲਿਆਓ, ਮੋੜ ਲਿਆਓ। ਲਓ ਜੀ। ਕੱਦ ਕਾਠ ਵਾਲੀ ਸੱਜਣੋ, ਕੋਈ ਛੋਟੀ ਮੋਟੀ ਜੀ ਨਹੀਂ ਆ। ਥਣ ਲੇਵਾ ਬੜਾ ਸਾਫ ਸੁਥਰਾ ਹੈ। ਅੱਗੇ ਵੀਰ ਨੇ ਹੱਥ ਹੀ ਲਾਇਆ ਤੇ ਨਾਲ ਹੀ ਪਸਮਾਈ ਆ, ਏਡੀ ਮਿੱਠੀ ਆ। ਠੀਕ ਹੈ ਜੀ। ਤੇ ਮਗਰ ਕੱਟਾ?
ਹਾਂਜੀ, ਕੱਟਾ।
ਮਗਰ ਮੇਲ ਕਾਫ ਸੱਜਣੋ ਜਿਹੜਾ ਆ ਗਿਆ ਤੇ ਗਿੱਲਾ ਨਾੜੂ। ਬਾਕੀ ਫਿਰ ਕੀਮਤ ਆਪਾਂ ਕਿੰਨੀ ਕਿੰਨੀ ਕਰਦੇ ਆ?
ਤਾਂ ਵੀਹ ਨੱਬੇ ਕੁ ਹਜ਼ਾਰ ਦੀ।
ਨੱਬੇ ਦੀ ਤੇ ਕੋਈ ਛੋੜ ਛਾਪਾ ਚੱਲ ਕਰ ਦਈਏ।
ਕਰ ਦਈਏ ਮੈਂ ਤਿੰਨ ਹਜ਼ਾਰ।
ਨਹੀਂ, ਪੰਜ ਹੀ ਪੂਰਾ ਕਰੀਏ, ਪਚਾਸੀ ਦੀ ਦੇ ਦਈਏ।
ਠੀਕ ਹੈ ਜੀ, ਦੇ ਦਾਂਗੇ।
ਠੀਕ ਆ। ਲਓ ਭਾਈ ਸੱਜਣਾ, ਪਚਾਸੀ ਹਜ਼ਾਰ ਰੁਪਈਏ ਦੀ ਇਹ ਮੱਝ ਮਿਲ ਜੂ, ਤਾਜ਼ੀ ਸੂਈ, ਦੁੱਧ ਬਾਰਾਂ ਤੇਰਾਂ ਕਿੱਲੋ ਬੜੇ ਆਰਾਮ ਨਾਲ ਚੋਊਗੀ ਵੀਰ ਕਹਿੰਦਾ। ਪਿੰਡ ਬਾਸਰਕੇ, ਠੀਕ ਹੈ ਜੀ। ਵਾਂ ਬਾਬਾ ਤਾਰਾ ਸਿੰਘ ਲਾਗੇ ਲੱਗਦਾ, ਭਿੱਖੀਵਿੰਡ, ਮਾੜੀ ਮੇਘਾ, ਇਹ ਲਾਗੇ ਲਾਗੇ ਪਿੰਡ ਆ। ਵਿਜ਼ਿਟ ਕਰਕੇ ਪਿੰਡ ਬਾਸਰਕੇ ਦੇ ਵਿੱਚ ਬਾਈ ਗੁਰਪ੍ਰੀਤ ਸਿੰਘ ਦੇ ਘਰ ਤੋਂ ਲੁੱਟ ਲਓ ਮੇਲਾ। ਮੈਂ ਚੰਗੀ ਵੱਡੀ ਜਿਹੀ ਢਾਂਚੇ ਦੀ। ਠੀਕ ਹੈ ਜੀ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।